ਜਲੰਧਰ ਦੇ ਪੁਲਿਸ ਕਮਿਸ਼ਨਰ ਵੱਲੋਂ ਆਪਣੇ ਅਧਿਕਾਰੀਆਂ ਨਾਲ ਰੋਜ਼ ਟ੍ਰੈਫਿਕ ਵਿਵਸਥਾ ਨੂੰ ਸੁਚਾਰੂ ਰੂਪ ਨਾਲ ਚਲਾਉਣ ਵਾਸਤੇ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ ਔਰ ਜਿਹੜੇ ਵੀ ਅਧਿਕਾਰੀਆਂ ਦੇ ਇਲਾਕੇ ਦੇ ਵਿੱਚ ਜਿਹੜੇ ਵੀ ਲੋਕ ਜਿਹੜੇ ਆ ਫੁੱਟਪਾਥਾਂ ਦੇ ਉੱਤੇ
ਸਾਡੇ ਦੇਸ਼ ਨੂੰ ਆਜ਼ਾਦ ਹੋਏ 76 ਸਾਲ ਹੋ ਗਏ, ਪਰ ਕਈ ਚੀਜ਼ਾਂ ਵਿੱਚ ਅਜੇ ਵੀ ਸਾਨੂੰ ਆਜ਼ਾਦੀ ਨਹੀਂ ਮਿਲੀ, ਜਿਵੇਂ ਕਿ ਸਰਕਾਰੀ ਦਫ਼ਤਰਾਂ 'ਚ ਆਮ ਲੋਕਾਂ ਲਈ ਧੱਕੇ, ਬਦਇੰਤਜ਼ਾਮੀਆਂ, ਖੱਜਲ ਖੁਆਰੀਆਂ। ਆਜ਼ਾਦੀ ਦੀ ਜੰਗ ਜਿਹੜੀ ਸੀ ਉਹ ਸਾਡੀਆਂ ਅਗਲੀਆਂ ਪੀੜ੍ਹੀਆਂ ਦੀ ਜ਼ਿੰਦਗੀ ਨੂੰ ਸੌਖੀ ਕਰਨ ਵਾਸਤੇ ਲੜੀ ਗਈ ਸੀ, ਨਾ ਕਿ ਇਸ ਗੱਲ ਵਾਸਤੇ ਕਿ ਸਾਡੇ ਚਾਚੇ, ਤਾਏ, ਪਿਓ, ਦਾਦੇ ਸਰਕਾਰੀ ਦਫ਼ਤਰਾਂ ਦੇ ਧੱਕੇ ਖਾਣ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਜੀ ਦੇ ਸੁਪਨਿਆਂ ਨੂੰ ਸਾਕਾਰ ਕਰਨ ਲਈ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਕਿ ਪੰਜਾਬ ਦੇ ਲੋਕਾਂ ਨੂੰ ਹੁਣ ਸਰਕਾਰੀ ਦਫ਼ਤਰਾਂ ਦੇ ਗੇੜੇ ਨਹੀਂ ਕੱਢਣੇ ਪੈਣਗੇ, ਸਰਕਾਰੀ ਦਫ਼ਤਰ ਖੁਦ ਚੱਲ ਕੇ ਤੁਹਾਡੇ ਘਰ ਆਉਣਗੇ।
ਹੁਣ ਸਰਕਾਰੀ ਦਫ਼ਤਰਾਂ ਦੇ ਚੱਕਰ ਕੱਟਣ ਦੀ ਲੋੜ ਨਹੀਂ, ਬਸ ਡਾਇਲ ਕਰੋ 1076 ਅਤੇ ਸਰਕਾਰੀ ਸਹੂਲਤਾਂ ਆਪਣੇ ਘਰ ਵਿੱਚ ਹੀ ਪਾਓ। ਪੰਜਾਬ ਦੀ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ।
ਦੁਕਾਨਦਾਰ ਆ ਲਗਾ ਕੇ ਬੈਠੇ ਆ, ਉਹਨਾਂ ਨੂੰ ਹਟਾਇਆ ਜਾ ਰਿਹਾ। ਵਕੀਲ ਸਾਹਿਬ ਸਾਡੇ ਨਾਲ ਮੌਜੂਦ ਹੈ, ਜਿਹੜਾ ਇਹਨਾਂ ਨੇ ਜਿਹੜੇ ਕਹਿ ਰਹੇ ਨੇ ਕਿ ਜੋ ਪੁਲਿਸ ਕਮਿਸ਼ਨਰ ਵੱਲੋਂ ਉਪਰਾਲਾ ਕੀਤਾ ਜਾ ਰਿਹਾ ਸ਼ਲਾਘਾਯੋਗ ਆ, ਬੜਾ ਅੱਛਾ ਉਪਰਾਲਾ। ਗੱਲਬਾਤ ਕਰ ਲੈਂਦੇ, ਜਿਹੜਾ ਉਪਰਾਲਾ ਜਿਹੜਾ ਜਲੰਧਰ ਦੇ ਪੁਲਿਸ ਕਮਿਸ਼ਨਰ ਵੱਲੋਂ ਕੀਤਾ ਜਾ ਰਿਹਾ ਟ੍ਰੈਫਿਕ ਵਿਵਸਥਾ ਨੂੰ ਸੁਚਾਰੂ ਰੂਪ ਨਾਲ ਚਲਾਉਣ ਵਾਸਤੇ, ਉਸ ਨੂੰ ਕਿੱਦਾਂ ਦੇਖਦੇ ਹੋ?
ਮੈਂ advocate Harminder Singh Sandhu, Association of Lawyers for Social Justice Jalandhar the president ਹਾਂ। ਨਵੇਂ ਪੁਲਿਸ ਕਮਿਸ਼ਨਰ ਸਾਹਿਬ ਨੇ ਆ ਕੇ ਇੱਥੇ ਉਹ ਉਪਰਾਲਾ ਕੀਤਾ ਜੋ ਕਈ ਸਾਲਾਂ 'ਚ ਕਿਸੇ ਨੇ ਨਹੀਂ ਕੀਤਾ। ਕਾਰਪੋਰੇਸ਼ਨ ਤਾਂ ਬਿਲਕੁਲ ਨਿਲ ਹੈ, ਆਪਣੀ ਡਿਊਟੀ ਨਹੀਂ ਕਰਦੀ। ਹਰ ਕੋਈ ਸੜਕਾਂ ਤੇ ਲੰਘਦਾ, ਗਲੀਆਂ ਤੇ ਲੰਘਦਾ, ਸਾਰੇ ਪ੍ਰਸ਼ਾਸਨ ਨੂੰ ਗਾਲਾਂ ਕੱਢਦਾ ਜਾਂਦਾ ਕਿ ਇਹ ਕੰਮ ਨਹੀਂ ਕਰਦੇ। ਸੋ ਹੁਣ ਬਹੁਤ ਅੱਛਾ ਕੰਮ ਹੋਇਆ, ਜਿਹੜੀਆਂ ਰੇਹੜੀਆਂ ਫੜੀਆਂ ਸੜਕਾਂ ਤੇ ਗਲਤ ਤਰੀਕੇ ਨਾਲ ਲੱਗੀਆਂ, ਉਹਨਾਂ ਨੂੰ ਪਿੱਛੇ ਕੀਤਾ ਜਾ ਰਿਹਾ। ਪਿੱਛੇ ਕਰਨ ਦਾ ਇਹ ਮਤਲਬ ਨਹੀਂ ਉਹਨਾਂ ਨੂੰ ਹਟਾਇਆ ਜਾ ਰਿਹਾ, ਥੋੜ੍ਹਾ ਜਿਹਾ ਸੜਕ ਤੋਂ ਪਰੇ ਕਰਕੇ 10-10, 15-15 ਫੁੱਟ ਹਰ ਸੜਕ, ਹਰ ਗਲੀ ਦੇ ਵਿੱਚ ਰਸਤਾ ਬਣਾਇਆ ਜਾ ਰਿਹਾ, ਜਿਹਦੇ ਨਾਲ ਸਾਰੀ ਜਨਤਾ ਬਹੁਤ ਸੁਖੀ ਹੈ, ਬੜੀ ਖੁਸ਼ ਹੈ। ਸੋ ਇਹ ਕਈ ਸਾਲ ਤੋਂ ਸ਼ਹਿਰ ਦੇ ਵਿੱਚ ਨਿਲ ਕੰਮ ਚੱਲ ਰਿਹਾ ਸੀ ਤੇ ਕੁਝ ਲੋਕਾਂ, ਖਾਸ ਕਰ ਅਫਸਰਾਂ ਦੇ ਢੁਲਮੁਲ ਤੇ ਗੈਰ ਜ਼ਿੰਮੇਦਾਰਾਨਾ ਰਵੱਈਏ ਦੇ ਕਰਕੇ ਸਾਰੀ ਜਨਤਾ ਪਰੇਸ਼ਾਨ ਹੋ ਰਹੀ ਸੀ। ਸੋ ਜਿਹੜਾ ਇਹ ਅਭਿਆਨ ਚਲਾਇਆ ਗਿਆ, ਅਸੀਂ ਇਸ ਦੀ ਭਰਪੂਰ ਸ਼ਲਾਘਾ ਕਰਦੇ ਹਾਂ। ਇਹ ਅਭਿਆਨ ਅੱਗੇ ਤੋਂ ਚੱਲਣਾ ਚਾਹੀਦਾ। IPC ਦੇ ਵਿੱਚ ਕਈ ਪ੍ਰੋਵੀਜ਼ਨ ਹੈ ਜਿਹਦੇ ਵਿੱਚ ਪੁਲਿਸ ਕੋਲ ਵੀ ਪਾਵਰਸ ਹੈ, ਜੇ ਕੋਈ ਰਸਤਾ ਰੋਕਦਾ ਹੈ ਉੱਤੇ ਪਰਚਾ ਦਰਜ ਕਰਕੇ ਕਾਰਵਾਈ ਕੀਤੀ ਜਾ ਸਕਦੀ ਹੈ। ਸਿਰਫ ਤੇ ਸਿਰਫ MC ਦੇ ਉੱਤੇ ਛੱਡਣ ਦਾ ਕੰਮ ਨਹੀਂ ਚੱਲਣਾ। MC ਵੈਸੇ ਵੀ ਕਿਸੇ ਕੰਮ ਦੇ ਵਿੱਚ ਹੈ ਨਹੀਂ, ਸੋ ਕੋਈ ਕਾਰਵਾਈ MC ਨਹੀਂ ਕਰਦੀ। ਸਾਰਾ ਰਾਜਨੀਤਿਕ ਜੋ ਵੀ ਇਹਨਾਂ ਦਾ ਦਬਾਅ ਨਾਲ ਪ੍ਰੇਰਿਤ ਹੈ। ਕਿਤੇ ਰੇਹੜੀਆਂ ਵਾਲਿਆਂ ਨੇ ਕਬਜ਼ਾ ਕੀਤਾ, ਕਿਤੇ ਕਿਸੇ ਨੇ ਖੋਖੇ ਲਾਏ ਆ, ਕੋਈ ਅੱਗੇ ਕਰਕੇ 15 ਫੁੱਟ ਪਿੱਛੇ ਜਗ੍ਹਾ ਛੱਡ ਕੇ ਆਪਣਾ ਸਮਾਨ ਹੀ ਰੱਖਿਆ ਹੋਇਆ। ਸੋ ਇਹ ਕਾਨੂੰਨ ਦੇ ਰਾਜ ਦੀ ਨਿਸ਼ਾਨੀ ਨਹੀਂ ਹੈ। ਸੋ ਇਹਨਾਂ ਚੀਜ਼ਾਂ ਨੂੰ ਪਰੇ ਕਰਾਉਣਾ ਚਾਹੀਦਾ, ਇਹ ਅਭਿਆਨ ਚਲਾਉਣਾ ਚਾਹੀਦਾ ਤੇ ਜਿਹੜੇ ਬੰਦੇ ਇਸ ਅਭਿਆਨ ਨਾਲ ਕੋਆਪਰੇਟ ਨਹੀਂ ਕਰਦੇ, ਸਿਰਫ ਉਹਨਾਂ ਦਾ ਸਮਾਨ ਨਹੀਂ ਚੁੱਕਣਾ ਚਾਹੀਦਾ, ਨਾ ਹੀ ਉਹਨਾਂ ਨੂੰ ਪਿੱਛੇ ਹਟਾਉਣਾ ਚਾਹੀਦਾ। ਉਹਨਾਂ ਤੇ IPC ਦੇ ਅਕੋਰਡਿੰਗਲੀ ਪਰਚੇ ਵੀ ਦਰਜ ਹੋਣੇ ਚਾਹੀਦੇ ਆ ਤਾਂ ਕਿ ਕਾਨੂੰਨ ਦਾ ਰਾਜ ਕਾਇਮ ਹੋ ਸਕੇ ਤੇ ਜਨਤਾ ਨੂੰ ਸਹੀ ਤਰ੍ਹਾਂ ਨਾਲ ਲੋਕਤੰਤਰ ਦਾ ਕੋਈ ਫਾਇਦਾ ਹੋ ਸਕੇ। ਲੋਕਤੰਤਰ ਦਾ ਇਹ ਮਤਲਬ ਨਹੀਂ ਹੈਗਾ ਕਿ ਆਪਣਾ ਫਾਇਦਾ ਕਰਾ ਕੇ ਦੂਸਰੇ ਦਾ ਨੁਕਸਾਨ ਕਰਾਉਣਾ ਹੈ, ਜਦ ਕਿ ਕੁਝ ਲੋਕਾਂ ਨੇ ਇਹੀ ਕੰਮ ਕੀਤਾ ਹੋਇਆ। ਬਹੁਤ ਸਾਰੇ ਦੁਕਾਨਦਾਰ ਹੈ, ਵੱਡੀਆਂ ਮਾਰਕੀਟਾਂ ਜਿਹੜੇ ਆਪਣੀਆਂ ਦੁਕਾਨਾਂ ਦੇ ਅੱਗੇ ਇਹਨਾਂ ਰੇਹੜੀਆਂ ਨੂੰ ਲਾਉਣ ਦੇ ਪੈਸੇ ਲੈਂਦੇ ਆ, ਜਿਸ ਕਰਕੇ ਆਮ ਜਨਤਾ ਨੂੰ ਪਰੇਸ਼ਾਨੀ ਹੁੰਦੀ ਆ, ਪਰ ਉਹ ਆਪਣੀਆਂ ਜੇਬਾਂ ਭਰ ਰਹੇ ਆ। ਸੋ ਇਸ ਕੰਮ ਨੂੰ ਬੰਦ ਹੋਣਾ ਚਾਹੀਦਾ ਹੈ। ਪੁਲਿਸ ਨੇ ਬਹੁਤ ਸ਼ਲਾਘਾਯੋਗ ਕੰਮ ਕੀਤਾ ਹੈ। ਪਹਿਲੀ ਵਾਰੀ ਮੈਨੂੰ ਆਪਣੀ 24 ਸਾਲ ਦੀ ਪ੍ਰੈਕਟਿਸ 'ਚ ਲੱਗ ਰਿਹਾ ਕਿ ਹਾਂ ਬਈ, ਕੋਈ ਬੰਦਾ ਤਾਂ ਹੈ ਜਿਹੜਾ ਕੰਮ ਕਰ ਰਿਹਾ। ਸੋ ਅਸੀਂ ਇਸ ਦੀ ਭਰਪੂਰ ਸ਼ਲਾਘਾ ਕਰਦੇ ਹਾਂ, ਇਹ ਕੰਮ ਜਾਰੀ ਰਹਿਣਾ ਚਾਹੀਦਾ।
ਐਡਵੋਕੇਟ ਸਾਹਿਬ, ਜਿਹੜੇ ਵੀ ਦੁਕਾਨਦਾਰਾਂ ਨੇ ਫੁੱਟਪਾਥਾਂ ਦੇ ਉੱਤੇ ਦੁਕਾਨਾਂ ਲਗਾਈਆਂ ਜਾਂ ਫੜੀਆਂ ਲਗਾਈਆਂ, ਪੁਲਿਸ ਕਮਿਸ਼ਨਰ ਦਾ ਉਹ ਇਹ ਕਹਿਣਾ ਹੈ ਕਿ ਫੁੱਟਪਾਥ ਜੋ ਲੋਕਾਂ ਦੇ ਚੱਲਣ ਵਾਲੇ ਹੁੰਦੇ ਆ, ਨਾ ਕਿ ਦੁਕਾਨ ਲਗਾਉਣਗੇ।
ਬਿਲਕੁਲ ਜੀ, ਜ਼ਿਲ੍ਹਾ ਪ੍ਰਸ਼ਾਸਨ ਦੇ ਬਿਲਕੁਲ ਸਾਹਮਣੇ ਫੁੱਟਪਾਥ ਸਾਰੇ ਜਿਹੜੇ ਪੁੱਡਾ ਦੇ ਦਫ਼ਤਰ ਦੇ ਬਾਹਰ ਕਬਜ਼ੇ ਹੋਏ ਆ, ਕਚਹਿਰੀ ਦੇ ਬਾਹਰ ਕਬਜ਼ੇ ਹੋਏ ਆ, ਕੀ ਇਹ ਕਾਰਪੋਰੇਸ਼ਨ ਦੀ ਮਿਲੀ ਭਗਤ ਤੋਂ ਬਿਨਾਂ ਹੋਏ ਹੋਏ ਆ? ਸੋ ਇਹ ਆਪਣਾ ਕੰਮ ਨਹੀਂ ਕਰਦੇ, ਪੁਲਿਸ ਨੂੰ ਡਬਲ ਕੰਮ ਕਰਨਾ ਚਾਹੀਦਾ। ਤੇ ਜੇ ਹੁਣ ਪੁਲਿਸ ਕੰਮ ਕਰ ਰਹੀ ਹੈ, ਲੋਕ ਉਹਨਾਂ ਨੂੰ ਭੰਡੀ ਕਰ ਰਹੇ ਆ। ਸੋ ਇਹ ਕੀ ਤਰੀਕਾ? ਸੋ ਬਹੁਤ ਵਧੀਆ ਕੰਮ ਕਰ ਰਹੇ ਆ, ਇਸ ਕੰਮ ਨੂੰ ਅੱਗੇ ਚਲਾਉਣਾ ਚਾਹੀਦਾ। ਲੋਕਾਂ ਨੂੰ ਆਪ ਵੀ ਸਮਝਣਾ ਚਾਹੀਦਾ, ਡੈਮੋਕ੍ਰੇਸੀ 'ਚ ਰਾਈਟ ਹੈਗੇ, ਡਿਊਟੀਆਂ ਵੀ ਹੈਗੀਆਂ। ਇੱਥੇ ਹਰ ਕੋਈ ਚਾਹੁੰਦਾ ਸਾਨੂੰ ਰਾਈਟ ਮਿਲ ਜਾਏ, ਪਰ ਡਿਊਟੀ ਕੋਈ ਨਾ ਮਿਲੇ। ਸਰ, ਡਿਊਟੀ ਆਪਣੀ ਕਰਨੀ ਪੈਣੀ ਹੈ, ਫਿਰ ਤੁਸੀਂ ਦੂਸਰੇ ਤੇ ਸਵਾਲ ਉਠਾ ਸਕਦੇ ਹੋ। ਜੇ ਤੁਸੀਂ ਆਪ ਹੀ ਗਲਤ ਕਾਰ ਪਾਰ ਕਰਦੇ ਹੋ, ਆਪ ਹੀ ਜਗ੍ਹਾ ਤੇ ਕਬਜ਼ਾ ਕੀਤਾ ਹੋਇਆ ਸੜਕ ਦੇ ਉੱਤੇ, ਤੁਸੀਂ ਕਿਸੇ ਨੂੰ ਕਿੱਦਾਂ ਕਹਿ ਸਕਦੇ ਹੋ? ਲੰਘਣਾ ਤਾਂ ਸਾਰਿਆਂ ਨੇ ਆ। ਸੋ ਲਾਂਘਾ ਘੱਟੋ ਘੱਟ ਇੱਕ ਲਾਂਘਾ ਤਾਂ ਕਿਸੇ ਨੂੰ ਮਿਲੇ। ਇੱਥੇ ਇਹ ਹਾਲਾਤ ਹੈ ਕਿ ਜਾਮ 'ਚ ਫਸ ਕੇ ਲੋਕਾਂ ਦੇ ਇੰਨੇ ਇੰਨੇ ਨੁਕਸਾਨ ਹੁੰਦੇ, ਕਿਸੇ ਦਾ ਇੰਟਰਵਿਊ ਰਹਿ ਜਾਂਦਾ, ਕਿਸੇ ਦਾ ਮਰੀਜ਼ ਹਸਪਤਾਲ ਨਹੀਂ ਪਹੁੰਚ ਪਾਉਂਦਾ, ਕਿਸੇ ਦਾ ਝਗੜਾ ਹੋ ਜਾਂਦਾ, ਕੋਈ ਡਿੱਗ ਕੇ ਲੱਤ ਤੜਾ ਲੈਂਦਾ। ਸੋ ਬਹੁਤ ਸਾਰੀਆਂ ਮੇਨ ਸੜਕਾਂ ਦੇ ਉੱਤੇ ਰੇਹੜੀ ਫੜੀ ਵਾਲੀਆਂ ਨੇ ਲਾ ਕੇ ਉੱਥੇ ਕਬਜ਼ੇ ਕੀਤੇ ਹੋਏ ਆ। ਸੋ ਇਹ ਸਭ ਕਾਰਪੋਰੇਸ਼ਨ ਦੀ ਮਿਲੀ ਭੁਗਤ ਦਾ ਨਤੀਜਾ ਹੈ, ਪਰ ਪੁਲਿਸ ਆਪਣੇ ਕੰਮ ਤੋਂ ਇਲਾਵਾ ਵੀ ਜਾ ਕੇ ਕੰਮ ਕਰ ਰਹੀ ਹੈ। ਇਹ ਕਹਿਣਾ ਗਲਤ ਹੈ ਕਿ ਇਹ ਕਾਰਪੋਰੇਸ਼ਨ ਦਾ ਕੰਮ ਹੈ। ਪੁਲਿਸ ਕੋਲ ਵੀ ਪੂਰੇ ਇਖਤਿਆਰ ਹੈ ਜਿਨ੍ਹਾਂ ਦਾ ਉਹ ਇਸਤੇਮਾਲ ਕਰ ਰਹੀ ਹੈ। ਪਹਿਲਾਂ ਕਿਸੇ ਨੇ ਨਹੀਂ ਕੀਤਾ, ਇਸ ਕਰਕੇ ਕੁਝ ਲੋਕਾਂ ਨੂੰ ਜਿਹੜੇ ਕਿ ਆਪਣਾ ਇੰਟਰਸਟ ਹੈ ਜਿਨ੍ਹਾਂ ਦਾ, ਉਹਨਾਂ ਨੂੰ ਪੀੜ ਹੋ ਰਹੀ ਹੈ। ਅਭਿਆਨ ਬਿਲਕੁਲ ਸਹੀ ਹੈ, ਚੱਲਣਾ ਚਾਹੀਦਾ।
ਪੁਲਿਸ ਕਮਿਸ਼ਨਰ ਵੱਲੋਂ 4 ਜ਼ੋਨ ਬਣਾ ਦਿੱਤੇ ਗਏ ਹੈ। 4 ਜ਼ੋਨਾਂ ਦੇ ਵਿੱਚ ਜੋ ਵੀ ਜਿਹੜੇ ਵੀ ਦੁਕਾਨਦਾਰਾਂ ਦੇ ਉੱਤੇ ਜਾਂ ਜਿਹੜੇ ਵੀ ਫੜੀ ਵਾਲਿਆਂ ਦੇ ਉੱਤੇ ਕਾਰਵਾਈ ਪੁਲਿਸ ਕਰ ਰਹੀ ਹੈ, ਉਹ ਕਹਿ ਰਹੇ ਗਲਤ ਹੈ। ਮਗਰ ਪੁਲਿਸ ਕਮਿਸ਼ਨਰ ਵੱਲੋਂ ਇਹ ਕਿਹਾ ਜਾ ਰਿਹਾ, ਪਹਿਲਾਂ ਆਪਾਂ ਲੋਕਾਂ ਨੂੰ ਪਿਆਰ ਨਾਲ ਸਮਝਾਈਦਾ, ਫਿਰ ਨੋਟਿਸ ਦੇਈਦਾ, ਫਿਰ FIR launch ਕਰੀਦੀ।
ਬਿਲਕੁਲ ਜੀ, ਜਦੋਂ ਉਹ ਲੰਘਦੇ ਆ ਪੂਰਾ ਜਾ ਕੇ ਇੱਥੋਂ ਮੁਨਾਦੀ ਹੁੰਦੀ ਹੈ, ਆਪਣੇ ਸਪੀਕਰ ਤੇ ਪੁਲਿਸ ਵਾਲੇ ਮੁਲਾਜ਼ਮ ਦੱਸਦੇ ਆ, ਭਾਈ ਆਪਣਾ ਸਾਰਾ ਸਮਾਨ ਪਿੱਛੇ ਕਰ ਲਓ, ਭਾਈ ਕਾਰਵਾਈ ਹੋਏਗੀ, ਭਾਈ ਇੱਥੇ ਤੁਸੀਂ ਰਸਤਾ ਨਾ ਰੋਕੋ। ਸੋ ਇਹਦੇ 'ਚ ਗਲਤ ਕੀ ਆ? ਸੋ ਇੱਥੇ ਕੋਈ ਕਤਲ ਵਾਲਾ ਕਹਿ ਦੇਗਾ ਮੈਨੂੰ ਕਤਲ ਕਰਨ ਦਾ ਅਧਿਕਾਰ ਹੈ, ਕੱਲ੍ਹ ਨੂੰ ਰਿਸ਼ਵਤ ਵਾਲਾ ਕਹਿ ਦੇਗਾ ਮੈਨੂੰ ਰਿਸ਼ਵਤ ਲੈਣ ਦਾ ਅਧਿਕਾਰ ਹੈ, ਤੁਹਾਨੂੰ ਛੱਡ ਥੋੜ੍ਹਾ ਦਿਆਂਗੇ। ਰਾਮ ਰਹੀਮ ਆਸਾਰਾਮ ਨੂੰ ਸਜ਼ਾ ਨਹੀਂ ਹੋਈ? ਉਹਨਾਂ ਦੇ ਨਾਲ ਕਰੋੜਾਂ ਬੰਦੇ ਸੀ, ਕੀ ਉਹਨਾਂ ਨੂੰ ਕਾਨੂੰਨ ਨੇ ਆਪਣੀ ਸਜ਼ਾ ਨਹੀਂ ਸੁਣਾਈ? ਸੋ ਇਸ ਦੇਸ਼ 'ਚ ਕਾਨੂੰਨ ਦਾ ਰਾਜ ਹੈ, ਬੰਦਿਆਂ ਦਾ ਰਾਜ ਨਹੀਂ ਹੈਗਾ। ਇਹ ਥੋੜ੍ਹਾ ਹੋਏਗਾ ਕਿ 10 ਬੰਦੇ ਇਕੱਠੇ ਹੋ ਕੇ DC ਦਫ਼ਤਰ ਦੇ ਬਾਹਰ ਪ੍ਰਦਰਸ਼ਨ ਕਰਨਗੇ ਤੇ ਉਹਨਾਂ ਦੀਆਂ ਸਾਰੀਆਂ ਨਾਜਾਇਜ਼ ਮੰਗਾਂ ਮੰਨ ਲਈਆਂ ਜਾਣਗੀਆਂ। ਸੋ ਕੋਈ ਨਹੀਂ ਮੰਗਣੀ ਚਾਹੀਦੀ। ਜਿਹੜਾ ਇੱਦਾਂ ਗਲਤ ਪ੍ਰਦਰਸ਼ਨ ਕਰਦਾ, ਉਹਦੇ ਲਈ ਵੀ ਇੱਕ ਜਗ੍ਹਾ ਨਿਯਤ ਕੀਤੀ, ਉੱਥੇ ਜਾ ਕੇ ਕਰਨ, ਸੜਕ ਤੇ ਲੋਕਾਂ ਦਾ ਨੁਕਸਾਨ ਨਾ ਕਰਨ, ਨਾ ਹੀ ਸੜਕ ਦੇ ਉੱਤੇ ਕੋਈ ਜਗ੍ਹਾ ਘੇਰਨ, ਨਾ ਹੀ ਆਸ-ਪਾਸ ਕਿਸੇ ਨੂੰ ਲੰਘਣ ਤੋਂ ਰੋਕਣ। ਇਹ ਕਿਸੇ ਨੂੰ ਅਧਿਕਾਰ ਨਹੀਂ ਹੈ।
ਹੁਣ ਤੁਸੀਂ ਟ੍ਰੈਫਿਕ ਵਿਵਸਥਾ ਨੂੰ ਕਿੱਦਾਂ ਦੇਖਦੇ ਹੋ?
ਮੈਂ ਬਿਲਕੁਲ ਠੀਕ ਤਰ੍ਹਾਂ ਨਾਲ ਦੇਖ ਰਿਹਾ। ਮੈਨੂੰ ਲੱਗਦਾ ਜਦੋਂ ਵੀ ਮੈਂ ਕਿਤੇ ਲੰਘਦਾ, ਮੈਨੂੰ ਥੋੜ੍ਹਾ ਚੇਂਜ ਨਜ਼ਰ ਆਉਂਦਾ। ਕਚਹਿਰੀ ਦੇ ਬਾਹਰ ਆ, ਇਹ ਸੜਕ ਦੇ ਬੁਰਾ ਹਾਲ ਸੀ। ਰੇਹੜੀ ਵਾਲਿਆਂ ਨੇ 15 ਫੁੱਟ ਪਿੱਛੋਂ ਚੜ੍ਹ ਕੇ ਵਿਚਕਾਰ ਸੜਕ ਤੇ ਰੇਹੜੀਆਂ ਲਾਈਆਂ ਸੀ। ਨਾ ਕੋਈ ਗੱਡੀ ਲੱਗਦੀ ਸੀ ਇੱਥੇ, ਨਾ ਹੀ ਕੋਈ ਲੰਘਿਆ ਜਾਂਦਾ ਸੀ। ਡੇਲੀ ਇੱਥੇ ਜਾਮ ਲੱਗਦਾ ਸੀ। ਹੁਣ ਬਿਲਕੁਲ ਸਮੂਥਲੀ ਚੱਲ ਰਹੀ ਹੈ ਸੜਕ। ਸੜਕ ਜਦ ਕਿ ਬਹੁਤ ਚੌੜੀ ਹੈ। ਸੜਕਾਂ 'ਚ ਕੋਈ ਬੁਰਾਈ ਨਹੀਂ, ਉਹਨਾਂ ਨੂੰ ਇਸਤੇਮਾਲ ਕਰਨ ਵਾਲੇ ਗਲਤ ਨੇ।
ਸੋ ਗਲਤ ਤਰੀਕੇ ਨਾਲ ਜੇ ਇੱਦਾਂ ਰੇਹੜੀਆਂ ਫੜੀਆਂ ਲੱਗਣਗੀਆਂ ਜਾਂ ਆਪਣੇ ਖੋਖੇ ਲਾਏ ਜਾਣਗੇ ਜਾਂ ਆਪਣੇ ਵਪਾਰ ਵਾਸਤੇ ਲੋਕਾਂ ਦਾ ਨੁਕਸਾਨ ਕੀਤਾ ਜਾਏਗਾ, ਇਹ ਗਲਤ ਹੈ। ਇਹਦੇ ਵਾਸਤੇ ਕਿਸੇ ਨਾ ਕਿਸੇ ਨੂੰ ਅੱਗੇ ਲੱਗਣਾ ਹੀ ਪੈਣਾ, ਅਲਖ ਜਗਾਣੀ ਪੈਣੀ ਹੈ। ਜੋ ਇਹਨਾਂ ਨੇ ਕੀਤਾ, ਸ਼੍ਰੀ ਸਵਪਨ ਸ਼ਰਮਾ ਸਾਹਿਬ ਨੇ ਬਹੁਤ ਅੱਛਾ ਕੀਤਾ ਤੇ ਇਦਾਂ ਕਰਦੇ ਰਹਿਣਾ ਚਾਹੀਦਾ। ਪੁਲਿਸ ਕੋਲ ਪੂਰਾ ਅਖਤਿਆਰ ਹੈ।
ਤੁਹਾਡੀ ਐਸੋਸੀਏਸ਼ਨ ਵੀ ਹੈਗੀ, ਕਿਆ ਤੁਹਾਡੀ ਐਸੋਸੀਏਸ਼ਨ ਜਿਹੜੀ ਹੈ ਪੁਲਿਸ ਕਮਿਸ਼ਨਰ ਦਾ ਸਹਿਯੋਗ ਦੇਣਗੇ?
ਬਿਲਕੁਲ ਜੀ, ਅਸੀਂ ਦੇ ਰਹੇ ਹਾਂ। ਜਿੱਥੇ ਅਸੀਂ ਗਲਤ ਹਾਂ, ਅਸੀਂ ਕੁਝ ਲਾਇਆ, ਸਾਨੂੰ ਸਭ ਤੋਂ ਪਹਿਲਾਂ ਪਿੱਛੇ ਕੀਤਾ ਜਾਏ, ਕਿਉਂਕਿ ਸਾਡੀ ਜ਼ਿੰਮੇਵਾਰੀ ਜ਼ਿਆਦਾ ਹੈ। ਅਸੀਂ ਪੜ੍ਹੇ ਲਿਖੇ ਲੋਕ ਹਾਂ। ਜੇ ਅਸੀਂ ਇਹ ਕੰਮ ਨਹੀਂ ਕਰਾਂਗੇ, ਗਲਤ ਲੋਕਾਂ ਨੂੰ ਬੈਕਅਪ ਕਰਾਂਗੇ, ਤੇ ਫਿਰ ਬਾਕੀ ਕਿੱਦਾਂ ਚੱਲੇਗਾ ਸਾਰਾ ਸਮਾਜ? ਗੱਲ ਫਿਰ ਉੱਥੇ ਹੀ ਹੈ, ਸਿਰਫ ਅਧਿਕਾਰ ਡੈਮੋਕ੍ਰੇਸੀ 'ਚ ਨਹੀਂ ਮਿਲਦੇ, ਆਪਣੀ ਜ਼ਿੰਮੇਵਾਰੀ ਨਿਭਾਉਣੀ ਪੈਂਦੀ ਹੈ। ਪਹਿਲਾਂ ਬੰਦਾ ਆਪਣੀ ਜ਼ਿੰਮੇਵਾਰੀ ਨਿਭਾਏ, ਆਪਣੇ ਆਪ ਨੂੰ ਸਾਫ਼ ਸੁਥਰਾ ਕਰੇ, ਫਿਰ ਦੂਸਰੇ ਨੂੰ ਗਲਤ ਕਹੇ।
ਤੁਹਾਨੂੰ ਤਸਵੀਰਾਂ ਬਾਹਰ ਦੀਆਂ ਦਿਖਾ ਦਿੰਦੇ ਹਾਂ, ਕਚਹਿਰੀ ਚੌਂਕ ਦੀਆਂ ਨੇ, ਜਿੱਥੇ ਮੌਜੂਦਾ ਥਾਣਾ ਬਾਰਾਦਰੀ ਦੇ ਪ੍ਰਭਾਰੀ ਦੀ ਆ ਉਹਨਾਂ ਦੀ ਟੀਮ ਵੱਲੋਂ ਜਿਹੜੇ ਲੋਕਾਂ ਨੇ ਨਾਜਾਇਜ਼ ਕਬਜ਼ੇ ਕੀਤੇ ਸੀਗੇ ਉਹਨਾਂ ਨੂੰ ਇੱਥੋਂ ਚੱਕਿਆ ਜਾ ਰਿਹਾ ਹੈਗਾ। ਪਹਿਲਾਂ ਜਿਹੜੇ ਦੁਕਾਨਦਾਰ ਹੈਗੇ ਉਹਨਾਂ ਨੂੰ ਸਮਝਾਇਆ ਗਿਆ, ਸਮਝਾਉਣ ਤੋਂ ਬਾਅਦ ਉਹਨਾਂ ਨੂੰ ਵਾਰਨਿੰਗ ਦਿੱਤੀ ਗਈ। ਵਾਰਨਿੰਗ ਦੇਣ ਤੋਂ ਬਾਅਦ ਉਹਨਾਂ ਦਾ ਹੁਣ ਜਿਹੜਾ ਥੋੜ੍ਹਾ ਜਿਹਾ ਸਮਾਨ ਵੀ ਜ਼ਬਤ ਕੀਤਾ ਗਿਆ। ਜਿੱਥੇ ਪੁਲਿਸ ਵੱਲੋਂ ਇਹ ਕਾਰਵਾਈ ਨੂੰ ਕੀਤਾ ਗਿਆ, ਉੱਥੇ ਹੀ ਜਿਹੜੇ ਵਕੀਲ ਸਾਹਿਬਾਨ ਹੈਗੇ ਉਹ ਵੀ ਇਹੀ ਕਹਿ ਰਹੇ ਆ ਕਿ ਪੁਲਿਸ ਕਮਿਸ਼ਨਰ ਵੱਲੋਂ ਜੋ ਵੀ ਉਪਰਾਲਾ ਕੀਤਾ ਜਾ ਰਿਹਾ ਹੈਗਾ ਉਹ ਸ਼ਲਾਘਾਯੋਗ ਹੈ, ਬਹੁਤ ਅੱਛਾ ਉਪਰਾਲਾ ਹੈ, ਕਿਸੇ ਨੂੰ ਤਾਂ ਅੱਗੇ ਹੋ ਕੇ ਉਪਰਾਲਾ ਕਰਨਾ ਹੀ ਪੈਣਾ ਹੈਗਾ।
ਸ਼੍ਰੀ ਜਸਪਾਲ ਸਿੰਘ ਨੇ ਬਹੁਤ ਸਹਿਯੋਗ ਕੀਤਾ। ਸਬ ਇੰਸਪੈਕਟਰ ਜਸਪਾਲ ਸਿੰਘ ਨੂੰ ਮੈਂ ਬਹੁਤ thanks ਕਰਦਾ, ਉਹ ਬੜਾ ਅੱਛਾ ਕੰਮ ਕਰ ਰਹੇ ਆ, ਉਹਨਾਂ ਦੀ ਮੈਂ ਭਰਪੂਰ ਸ਼ਲਾਘਾ ਕਰਦਾ।
ਕੈਮਰਾਮੈਨ ਜਤਿਨ ਦੇ ਨਾਲ ਵਿਨੈ ਸ਼ਰਮਾ, Dainik Savera TV, Jalandhar.